ਕਹਿੰਦੇ ਨੇ ਕਿ ਜਿਨ੍ਹਾਂ ਨੇ ਕੁਝ ਹਾਸਲ ਕਰਨਾ ਹੁੰਦਾ ਹੈ, ਉਹ ਹਰ ਤਰ੍ਹਾਂ ਦੀਆਂ ਔਕੜਾਂ ਪਾਰ ਕਰਕੇ ਅੱਗੇ ਵਧ ਜਾਂਦੇ ਨੇ। ਅਜਿਹਾ ਹੀ ਕੁਝ ਕਰਕੇ ਵਿਖਾਇਆ ਹੈ ਇਹਨਾਂ ਛੋਟੀਆਂ-ਛੋਟੀਆਂ ਬੱਚੀਆਂ ਨੇ, ਜਿਨ੍ਹਾਂ ਨੇ ਪੰਜਵੀਂ ਜਮਾਤ ਦੇ ਪੇਪਰਾਂ ਵਿੱਚ ਸਭ ਤੋਂ ਵੱਧ ਨੰਬਰ ਲੈ ਕੇ ਪੂਰੇ ਪੰਜਾਬ ਭਰ ਵਿੱਚ ਆਪਣਾ ਤੇ ਆਪਣੇ ਗਰੀਬ ਮਾਪਿਆਂ ਦਾ ਨਾਮ ਰੁਸ਼ਨਾਇਆ। ਦੱਸ ਦਈਏ ਕਿ ਮਜ਼ਦੂਰ ਪਰਿਵਾਰਾਂ ਨਾਲ ਸੰਬੰਧਿਤ ਇਹਨਾਂ ਧੀਆਂ ਨੂੰ ਕੁਝ ਲੋਕ ਗਰੀਬ ਹੋਣ ਕਾਰਨ ਤਾਨੇ ਵੀ ਮਾਰਦੇ ਸਨ ਕਿ ਇਹਨਾਂ ਨੇ ਤਾਂ ਗੋਹਾ ਕੂੜਾ ਹੀ ਕਰਨਾ ਹੈ, ਪਰ ਆਪਣੀ ਲਗਨ ਅਤੇ ਮਿਹਨਤ ਸਦਕਾ ਪੜ੍ਹਾਈ ਵਿੱਚ ਮੱਲਾਂ ਮਾਰਨ ਵਾਲੀਆਂ ਇਹਨਾਂ ਬੱਚੀਆਂ ਦੀ ਹਰ ਕੋਈ ਸਿਫਤ ਕਰ ਰਿਹਾ ਹੈ।
ਨਤੀਜੇ ਆਏ ਨੇ, ਉਹਨਾਂ 'ਚੋਂ ਜੀ ਮੈਂ ਪਹਿਲਾ ਸਥਾਨ ਪ੍ਰਾਪਤ ਕੀਤਾ ਗਾ ਅਤੇ ਜੀ ਮੇ- ਮੇਰੇ ਅਧਿਆਪਕ ਅਤੇ ਜੀ ਸਾਡੇ ਪਿੰਡ ਦੇ ਸਾਰੇ ਲੋਕ ਅਤੇ ਹੋਰ ਵੀ ਵੱਡੇ ਅਫਸਰ ਮੇਰਾ ਸਨਮਾਨ ਕਰਨ ਲਈ ਆਏ ਨੇ। ਮੈਨੂੰ ਬਹੁਤ ਖੁਸ਼ੀ ਹੈ। ਮੈਂ ਵੱਡੀ ਹੋ ਕੇ ਆਰਮੀ ਅਫਸਰ ਬਣਨਾ ਹੈ। ਪੰਜ ਸੌ 'ਚੋਂ ਪੰਜ ਸੌ ਪਰ।
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ ਜੀ, ਬਹੁਤ ਮਾਣ ਮਹਿਸੂਸ ਹੋ ਰਿਹਾ।
ਹੈਂ?
ਮੇਰੀ ਬੱਚੀ ਨੇ ਬਹੁਤ ਤਰੱਕੀ ਕੀਤੀ ਹੈ ਜੀ।
ਅੱਛਾ। ਕੀ ਕਹਿੰਦੀ ਹੁੰਦੀ ਸੀ ਘਰੇ?
ਪੰਜਾਬ 'ਚੋਂ ਪਹਿਲੇ ਨੰਬਰ ਤੇ ਆਈ ਜੀ। ਘਰੇ ਕਹਿੰਦੀ ਹੁੰਦੀ ਸੀ ਜੀ, ਕਹਿੰਦੀ ਮੈਂ ਫਸਟ ਆਉਂਗੀ, ਮੈਨੂੰ ਜਮੈਟਰੀ ਬਾਕਸ ਲਿਆ ਕੇ ਦਿਓ।
ਹਾਂ।
ਹਾਂਜੀ, ਕਹਿੰਦੇ ਹੁੰਦੇ ਸੀ ਤੇਰੇ ਧੀਆਂ ਗੀਆਂ, ਤੇਰੇ ਮੁੰਡਾ ਨਹੀਂ ਹੈਗਾ, ਵੀ ਇਹ ਤਾਂ ਪੜ੍ਹ ਲੈ ਪੜ੍ਹਨਾ, ਇਹਨਾਂ ਨੂੰ ਕੀ ਪੜ੍ਹਾਉਣਾ ਜੀ, ਸਰਕਾਰੀ ਸਕੂਲ 'ਚ ਪੜ੍ਹਾਈ ਨਹੀਂ ਹੁੰਦੀ ਐ ਨਹੀਂ, ਗੋਹਾ ਕੂੜਾ ਹੀ ਸਿੱਟਣਾ ਘਰੇ ਜਾ ਕੇ, ਬਗਾਨੇ ਘਰੇ ਜਾ ਕੇ।
ਹਾਂ। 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 ਅੱਛਾ। ਅੱਛਾ।
ਬਹੁਤ ਮਿਹਣੇ ਸੁਣਦੇ ਨੇ।
ਅੱਜ ਮੂੰਹ ਅੱਜ
ਬਹੁਤ ਚੰਗੀ ਗੱਲ ਹੈਗੀ ਆ ਜੀ, ਪੰਜਾਬ ਤੋਂ ਪਹਿਲੇ ਨੰਬਰ ਤੇ ਆਈ ਹੈਗੀ ਆ ਇਹ ਜੀ।
ਹੂੰ।
ਟੀਚਰਾਂ ਦਾ ਤੇ ਸਟੂਡੈਂਟਾਂ ਦਾ ਸਾਰਿਆਂ ਦਾ ਧੰਨਵਾਦ ਵੀ ਬਹੁਤ ਵਧੀਆ ਪੜ੍ਹਾਈ ਕਰੀ ਹੈਗੀ ਆ ਜੀ।
ਹੂੰ। ਹੂੰ।
ਕਹਿੰਦੇ ਸਰਕਾਰ ਵੀ- ਮਤਲਬ ਕਿ ਸਰਕਾਰੀ ਸਕੂਲ 'ਚ ਪੜ੍ਹਨ ਨਾਲ ਹੋ ਜਾਂਦਾ ਜੀ, ਪ੍ਰਾਈਵੇਟ 'ਚ ਵੱਧ ਪੜ੍ਹਾਈ ਹੁੰਦੀ ਆ।
ਹੂੰ।
ਫਿਰ ਸਾਡੇ 'ਚ ਗੁੰਜਾਇਸ਼ ਉਨੀ ਕੁ ਹੈਗੀ ਸੀ, ਅਸੀਂ ਸਰਕਾਰੀ ਸਕੂਲ 'ਚ ਹੀ ਲਗਾਤੀ ਜੀ ਗੁੜੀਆ।
ਅੱਛਾ।
ਵੀ ਬਹੁਤ ਵਧੀਆ ਪੜ੍ਹਾਈ ਹੈਗੀ ਆ ਸਰਕਾਰੀ 'ਚ।
ਕਿੰਨ
ਬਹੁਤ ਖੁਸ਼ੀ ਹੋਈ ਹੈ ਜੀ, ਸਾਰੇ ਆਸ ਗੁਆਂਢ ਇਕੱਠਾ ਹੋ ਗਿਆ, ਸਟੂ ਸਟੂਡੈਂਟ ਨਾਲੇ ਸਾਰੇ ਆਏ ਨੇ।
ਹੂੰ।
ਬਹੁਤ ਵਧੀਆ ਖੁਸ਼ੀ ਦੀ ਗੱਲ। ਮੈਂ ਚਨਾਈ ਦਾ ਕੰਮ ਕਰਦਾ ਸੀਗਾ ਜੀ ਤੇ ਮੇਰੇ ਤਾਂ ਸੱਟ ਲੱਗ ਗਈ, ਰੀੜ੍ਹ ਦੀ ਹੱਡੀ ਕਰੈਕ ਹੈਗੀ ਆ ਜੀ।
ਅੱਛਾ। ਹੂੰ।
ਮੈਂ ਪੀਜੀਆਈ 'ਚ ਆਪਰੇਸ਼ਨ ਕਰਾ ਲਿਆ।
ਅੱਛਾ।
ਬਸ ਹੁਣ ਮਾੜਾ ਮੋਟਾ ਕੰਮ ਕਰ ਲਈਦਾ। ਪਰਿਵਾਰ ਤਿੰਨ ਕੁੜੀਆਂ ਨੇ ਜੀ, ਇੱਕ ਮੈਂ ਆਪਦੀ ਸਿਸਟਰ ਨੂੰ ਦੇ ਦਿੱਤੀ ਜੀ।
ਕਿੰਨੇ ਬੱਚੇ ਹੈ?
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।